ਕੀ ਨਾਮ ਹੈ, ਪਿੰਡ ਕਿਹੜਾ ਬਾਈ ਜੀ?
ਮੇਰਾ ਨਾਮ ਬਲਕਾਰ ਸਿੰਘ ਹੈ ਬਾਈ ਜੀ, ਪਿੰਡ ਮੇਰਾ ਮਕੋੜ ਸਾਹਿਬ ਆ।
ਅਹ ਭੱਠੇ ਤੇ ਪਹੁੰਚੇ ਹੋ, ਕੋਈ ਇੱਟ ਵਗੈਰਾ ਲੈਣਾ ਹੈ?
ਹਾਂਜੀ ਬਾਈ ਜੀ, ਮੈਂ ਮਕਾਨ ਬਣਾ ਰਿਹਾ, ਇੱਟ ਵਾਸਤੇ ਆਇਆ।
ਇੱਕ ਜਿਵੇਂ ਇਹ ਭੱਠਾ ਚਾਲੂ ਕੀਤਾ ਗਿਆ ਕੱਲ ਦਾ ਦੱਸਿਆ ਜਾ ਰਿਹਾ ਹੈ, ਇੱਥੇ ਜਿਹੜੇ ਭੱਠਾ ਯੂਨੀਅਨ ਵੱਲੋਂ ਧਰਨਾ ਲਾਇਆ ਗਿਆ ਸੀਗਾ ਇਹਨੂੰ ਬੰਦ ਕਰਾਉਣ ਵਾਸਤੇ, ਤੁਸੀਂ ਮਕਾਨ ਬਣਾ ਰਹੇ ਹੋ, ਕਿੰਨਾ ਕੁ ਪਰੇਸ਼ਾਨੀ ਹੈ ਜਾਂ ਮਹਿੰਗੀ ਸਸਤੀ ਇੱਟ ਦਾ ਕੋਈ ਫਰਕ ਹੈਗਾ?
ਹੂੰ ਹੂੰ ਸਾਨੂੰ ਵੀਰ ਜੀ, ਮੈਂ ਇੱਕ ਸਾਲ ਤੋਂ ਮਕਾਨ ਦਾ ਕੰਮ ਸਟਾਰਟ ਕੀਤਾ ਹੋਇਆ। ਮੈਨੂੰ ਇੱਟ ਪਹਿਲਾਂ ਬਵੰਜਾ ਸੌ ਤਰਵੰਜਾ ਸੌ ਨੂੰ ਮਿਲੀ ਜਾਂਦੀ ਸੀ, ਪਚਵੰਜਾ ਸੌ ਨੂੰ ਮਿਲੀ ਹੈ, ਚਲੋ ਵੱਧ ਘੱਟ ਹੁੰਦੇ ਰਹੇ। ਹੁਣ ਸਾਨੂੰ ਸੱਤ ਹਜ਼ਾਰ ਪਚੱਤਰ ਸੌ ਨੂੰ ਲੈਣੀ ਪੈ ਰਹੀ ਆ। ਹੁਣ ਸਾਨੂੰ ਇਸ ਚੀਜ਼ ਦਾ ਫਾਇਦਾ, ਜੇ ਭੱਠਾ ਚੱਲੇ ਸਾਨੂੰ ਰੇਟ ਤੇ ਸਹੀ ਮਿਲੂਗੀ ਇੱਟ। ਮੈਂ ਲੈ ਕੇ ਆਇਆ ਇੱਥੋਂ ਪਾਤੜਾਂ ਤੋਂ ਥੋੜੀ ਪਰਲੀ ਸਾਈਡ ਆ, ਉੱਥੋਂ ਸਾਨੂੰ ਛੇ ਹਜ਼ਾਰ ਬਾਹਠ ਸੌ ਨੂੰ ਕਰੀਬ ਦੇ ਦਿੰਦੇ ਨੇ ਇੱਟਾਂ ਉਹ। ਸਾਨੂੰ ਫਿਰ ਪਹੁੰਚ ਬਹੁਤ ਪੈ ਜਾਂਦੀ ਆ। ਸਾਨੂੰ ਇੱਥੇ ਮਿਲੇ ਇੱਟ ਸਹੀ ਆ, ਇਹ ਭੱਠਾ ਚੱਲਿਆ ਸਾਨੂੰ ਠੀਕ ਆ, ਬੈਨੀਫਿਟ ਹੈ ਇਸ ਚੀਜ਼ ਦਾ। ਸਾਨੂੰ ਸਹੀ ਰੇਟ ਤੇ ਇੱਟ ਮਿਲੂਗੀ। ਹਰੇਕ ਬੰਦੇ ਨੂੰ ਲੋੜ ਹੈ ਇੱਟ ਦੀ, ਗਰੀਬ ਮਜ਼ਦੂਰ ਨੂੰ। ਮੰਨ ਲਓ ਪਿੰਡਾਂ ਦੇ ਵਿੱਚ ਕੰਮ ਚੱਲ ਰਹੇ ਨੇ, ਜੋ ਪੰਚਾਇਤਾਂ ਕਰ ਰਹੀਆਂ ਨੇ, ਉਹਦੇ ਵੀ ਜੇ ਵੱਧ ਰੇਟ ਤੇ ਹੋਊਗਾ, ਵੱਧ ਰੇਟ ਤੇ ਬਿੱਲ ਕੱਢਣਗੇ, ਸਰਕਾਰਾਂ ਨੂੰ ਵੀ ਇਸ ਚੀਜ਼ ਦਾ ਵੱਧ ਭਰਨਾ ਪਊਗਾ। ਤਾਂ ਆਪਾਂ ਇਹ ਕਹਿੰਦੇ ਆ ਵੀ ਭੱਠੇ ਚੱਲਣੇ ਚਾਹੀਦੇ। ਜੇ ਜ਼ਿਲ੍ਹੇ ਦੇ ਵਿੱਚ ਇੱਟ ਸਾਰਿਆਂ ਦੇ ਵਿੱਚ ਸਹੀ ਰੇਟ ਤੇ ਮਿਲ ਰਹੀ ਆ, ਕੱਲਾ ਸੰਗਰੂਰ ਜ਼ਿਲ੍ਹਾ ਹੀ ਆ ਜਿਹਦੇ ਵਿੱਚ ਇੱਟ ਦਾ ਰੇਟ ਬਹੁਤ ਹਾਈ ਲੈਵਲ ਤੇ ਜਾ ਰਿਹਾ। ਇਹਦੇ ਵਿੱਚ ਦੇਖੋ, ਪਹਿਲਾਂ ਤੇ ਹੜ੍ਹਾਂ ਦੇ ਨਾਲ ਮਾਰੇ ਗਏ ਜ਼ਿਮੀਂਦਾਰ ਵਿਚਾਰੇ, ਛੋਟੇ ਜ਼ਿਮੀਂਦਾਰ ਵੀ, ਛੋਟੇ ਮਜ਼ਦੂਰ ਵੀ, ਹਰ ਇੱਕ ਬੰਦਾ ਪ੍ਰਭਾਵਿਤ ਆ। ਹਰੇਕ ਨੂੰ ਮਨ- ਮਕਾਨ ਦੀ ਜ਼ਰੂਰਤ ਆ। ਜੇ ਮਕਾਨ ਬਣਾਉਣ ਦੇ ਵਿੱਚ ਕੋਈ ਨਾ ਕੋਈ ਲੱਗਿਆ, ਕੋਈ ਛੋਟਾ ਕੋਈ ਵੱਡਾ, ਹਰੇਕ ਨੂੰ ਜ਼ਰੂਰਤ ਆ। ਜੇ ਇੱਥੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਇਹ ਚਲਾਏ ਜਾਣ, ਜੇ ਇੱਟ ਬਣੂਗੀ ਤਾਂ ਆਪਾਂ ਉਹਦੀ ਪੂਰਤੀ ਕਰਾਂਗੇ ਨਾ, ਜੇ ਭੱਠੇ ਚੱਲਣਗੇ ਤਾਂ ਇਹਦੀ ਪੂਰਤੀ ਹੋਊਗੀ, ਰੇਟ ਤੇ ਸਹੀ ਮਿਲੂਗੀ। ਹੁਣ ਸਾਨੂੰ ਇਹ ਇੱਟ ਅੱਠ ਹਜ਼ਾਰ ਨੂੰ, ਕੋਈ ਪਚੱਤਰ ਸੌ ਨੂੰ ਬੋਲਦਾ, ਕਿਵੇਂ ਲੈ ਲਾਂਗੇ ਜੀ ਇੱਟ ਨੂੰ? ਜਿਹੜਾ ਮਕਾਨ ਦਸ ਲੱਖ ਚ ਬਣਦਾ ਸੀ, ਉਹ ਬਾਰਾਂ ਲੱਖ ਚ ਬਣੂਗਾ, ਕਿੱਥੇ ਪੂਰੀ ਕਰਾਂਗੇ?
ਅੱਜ ਧਰਨਾ ਲਾਇਆ ਭੱਠੇ ਯੂਨੀਅਨ ਵਾਲਿਆਂ ਨੇ ਇਸ ਭੱਠੇ ਦੇ ਅੱਗੇ ਬੰਦ ਕਰਾਉਣ ਵਾਸਤੇ ਜਿਹੜਾ ਚਲਾਇਆ ਸੀ, ਕਿਵੇਂ ਦੇਖਦੇ ਹੋ?
ਹੂੰ ਹੂੰ। ਇਹ ਤਾਂ ਬਿਲਕੁਲ ਗਲਤ ਹੈ ਜੀ। ਮੈਂ ਤਾਂ ਇਹ ਕਹਿੰਦਾ ਜੀ ਸਰਕਾਰ ਨੂੰ ਸਾਰੇ ਭੱਠਿਆਂ 'ਚ ਰਲ ਮਿਲ ਕੇ ਸਾਰੇ ਚਲਵਾਉਣ, ਰੇਟ ਸਹੀ ਮਿਲੇ ਜੀ, ਸਭ ਦੀ ਵਧੀਆ ਵਿਕਰੀ ਹੋਵੇ। ਹੁਣ ਭੱਠੇ ਬੰਦ ਕਰਨ ਨਾਲ ਕੋਈ ਮਸਲਾ ਹੱਲ ਤਾਂ ਨਹੀਂ ਹੁੰਦਾ ਜੀ। ਜਿਹੜੇ ਕੰਮ ਵਿਚਾਲੇ ਪਏ ਨੇ ਲੋਕਾਂ ਦੇ, ਜੋ ਵੀ ਕੋਈ ਸਰਕਾਰੀ ਪ੍ਰਾਈਵੇਟ ਜੋ ਵੀ ਕੰਮ ਬੰਦ ਪਏ ਨੇ, ਇਹ ਰੇਟ ਰੇਟ ਵਧਣ ਕਰਕੇ ਬੰਦ ਪਏ ਨੇ ਜੋ ਵੀ। ਮੈਂ ਤਾਂ ਇਹ ਕਹਿੰਦਾ ਜੀ, ਜਿਹੜੇ ਬੰਦੇ ਨੇ ਰੇਟ ਦੇ ਲਾਲਚ ਵਿੱਚ ਇਹ ਭੱਠੇ ਬੰਦ ਕੀਤੇ, ਉਹਨਾਂ ਨੂੰ ਕਾਰਵਾਈ ਹੋਣੀ ਚਾਹੀਦੀ ਆ। ਜੇ ਕਿ ਆਮ ਆਮ ਬੰਦੇ ਨੂੰ ਇਸ ਚੀਜ਼ ਦਾ ਬੈਨੀਫਿਟ ਮਿਲੇ ਨਾ ਵੀ ਸਹੀ ਰੇਟ ਤੇ ਇੱਟ ਮਿਲੇ।
ਕੀ ਨਾਮ ਹੈ ਤੁਹਾਡਾ?
ਮੈਂ sir Harvinder Singh Sekhon, president brick union district Sangrur.
ਅੱਜ ਧਰਨਾ ਲਾਇਆ ਜੀ ਘਰ ਦੇ ਬਾਹਰ, ਅੱਜ ਅਰਥੀ ਵੀ ਫੂਕੀ ਹੈ, ਕਿਹਦੀ, ਕਿਸ ਬੰਦੇ ਦੀ ਅਰਥੀ ਹੈ, ਕਿਉਂ ਫੂਕੀ, ਕੀ ਕਾਰਨ?
ਸਰ, ਬੜਾ ਦੁਖੀ ਮਨ ਨਾਲ ਅਸੀਂ ਸਾਨੂੰ ਕਹਿਣਾ ਪੈ ਰਿਹਾ ਹੈ, ਸਾਡਾ ਸੰਦੀਪ ਪ੍ਰਧਾਨ ਤੇ ਉਹਦੇ ਨਾਲ ਦੋ ਉਹਦੇ ਹਿੱਸੇਦਾਰ ਤਰਸੇਮ ਨਮੋਲ ਤੇ ਇੱਕ ਜਗਦੀਸ਼, ਅਸੀਂ ਇੱਕ ਤਰੀਕ ਨੂੰ ਬੈਠ ਕੇ ਸਮਝੌਤਾ ਕੀਤਾ ਵੀ ਆਪਾਂ ਜਿਹੜੇ ਭੱਠਿਆਂ ਦੀ ਰੋ- ਅੱਗੇ ਕਰਾਂਗੇ, ਪੰਦਰਾਂ ਪੰਜ ਨੂੰ ਬੰਦ ਕਰਾਂਗੇ ਤੇ ਅੱਗੇ ਪੰਦਰਾਂ ਗਿਆਰਾਂ ਨੂੰ ਆਪਾਂ ਦੁਬਾਰਾ ਸ਼ੁਰੂ ਕਰਾਂਗੇ। ਇਹ ਬਕਾਇਦਾ ਸਾਰਿਆਂ ਨੇ ਇੱਕ ਦੂਜੇ ਨੇ ਐਫੀਡੈਵਿਟ, ਸਾਡੇ ਕੋਲ ਇਹਨਾਂ ਭਰਾਵਾਂ ਦਾ ਵੀ ਐਫੀਡੈਵਿਟ ਹੈਗਾ। ਇਹ ਸਾਰੇ ਅੱਜ ਜ਼ਿਲ੍ਹਾ ਸੰਗਰੂਰ ਦੇ ਵਿੱਚ ਇੱਕ ਸੌ ਸੱਠ ਭੱਠੇ ਨੇ, ਇੱਕ ਸੌ ਉਨਾਹਠ ਭੱਠੇ ਬੰਦ ਨੇ। ਇਹਨਾਂ ਨੇ ਰਾਤ ਇੱਕ ਭੱਠੇ ਦੇ ਚੱਕ ਕੇ ਰੋਸ਼ਨੀ ਕਰਤੀ, ਅੱਗ ਦੇਤੀ, ਸਾਰੀ ਐਸੋਸੀਏਸ਼ਨ ਦੇ ਪਿੱਠੇ ਛੁਰਾ ਮਾਰਿਆ।
ਇਹ ਬਹੁਤ ਘਟੀਆ ਨਿੰਦਣਯੋਗ ਇਹਨਾਂ ਨੇ ਕੰਮ ਕੀਤਾ। ਇਸ ਕਰਕੇ ਅੱਜ ਸਾਰਾ ਜ਼ਿਲ੍ਹਾ ਸੰਗਰੂਰ ਤੁਹਾਡੇ ਸਾਹਮਣੇ ਇਕੱਠਾ ਹੈ ਤੇ ਅਸੀਂ ਇਹਨੂੰ ਆਪਣੀ ਐਸੋਸੀਏਸ਼ਨ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ। ਇਹ ਸਾਡਾ ਅੱਜ ਤੋਂ ਬਾਅਦ ਕੋਈ ਮੈਂਬਰ ਨਹੀਂ ਤੇ ਨਾ ਸਾਡਾ ਇਹਦੇ ਨਾਲ ਕੋਈ ਐਸੋਸੀਏਸ਼ਨ ਦਾ ਕੋਈ ਸੰਬੰਧ ਰਹੂਗਾ।
ਪਰ ਪ੍ਰਧਾਨ ਜੀ, ਉਹ ਉਹਨਾਂ ਨੇ ਆਰੋਪ ਲਗਾਇਆ ਵੀ ਪੰਦਰਾਂ ਸੱਤ ਤੱਕ ਤਾਂ ਭੱਠੇ ਤੁਹਾਡੇ ਜ਼ਿਲ੍ਹੇ 'ਚ ਚੱਲਦੇ ਰਹੇ, ਉਦੋਂ ਕਿਉਂ ਨਹੀਂ ਬੋਲੀ ਪੰਚਾਇਤ ਯੂਨੀਅਨ?
ਅਸੀਂ ਸਰ, ਇਹ ਸਾਡਾ ਜ਼ਿਲ੍ਹਾ ਖੜਾ, ਇੱਕ ਮਿੰਟ, ਇਹ ਸਾਡਾ ਜ਼ਿਲ੍ਹਾ ਖੜਾ ਸਰ। ਪੰਦਰਾਂ ਪੰਜ ਤੋਂ ਬਾਅਦ ਭੱਠੇ ਨੇ ਕੁਝ ਭੱਠੇ ਜ਼ਰੂਰ ਰਨਿੰਗ 'ਚ ਰਹੇ, ਪਰ ਅਸੀਂ ਤਨਦੇਹੀ ਨਾਲ ਅਸੀਂ ਉਹਨਾਂ ਭੱਠਿਆਂ ਮਾਲਕਾਂ ਤੋਂ ਭੱਠੇ ਬੰਦ ਕਰਵਾਏ ਨੇ ਜਿਨ੍ਹਾਂ ਕੋਲ ਤੀਹ ਤੀਹ ਲੱਖ ਇੱਟ ਦਾ ਸਟਾਕ ਹੈ, ਜਿਹੜੇ ਲਗਾਤਾਰ ਬਾਰਾਂ ਮਹੀਨੇ ਤੀਹ ਦਿਨ ਭੱਠੇ ਚੱਲ ਸਕਦੇ ਤੇ ਉਹ ਸਾਰੇ ਭੱਠੇ ਬੰਦ ਨੇ ਸਰ। ਠੀਕ ਹੈ, ਪੰਜ ਦਸ ਦਿਨ ਉਹ ਲੇਟ ਹੋਏ, ਉਹ ਅਸੀਂ ਹਾਲਾਂਕਿ ਇਹ ਬਲਾਕ ਪ੍ਰਧਾਨ ਸੀ, ਇਹਨੇ ਕੋਈ ਚਾਰਾਜੋਈ ਨਹੀਂ ਕੀਤੀ। ਅਸੀਂ ਡਿਸਟ੍ਰਿਕਟ ਬਾਡੀ ਨੇ ਸੰਗਰੂਰ ਤੋਂ ਆ ਸਾਰੇ ਭੱਠੇ ਆਪ ਬੱਬੂਰੀ ਖੜੇ ਨੇ, ਅਸੀਂ ਸਾਰਿਆਂ ਨੇ ਆ ਕੇ ਉਹ ਭੱਠੇ ਸੌ ਪਰਸੈਂਟ ਬੰਦ ਕਰਵਾਏ। ਠੀਕ ਹੈ, ਪੰਜ ਦਸ ਦਿਨ ਲੇਟ ਹੋਏ ਪਰ ਬੰਦ ਨੇ ਸਾਰੇ।
ਕਾਰਨ ਕੀ ਹੈਗਾ ਵੀ ਜ਼ਿਲ੍ਹੇ ਅ, ਸੰਗਰੂਰ 'ਚ ਬੰਦ ਹੈ, ਪੂਰੇ ਪੰਜਾਬ 'ਚ ਭੱਠੇ ਚੱਲ ਰਹੇ ਹੈਗੇ?
ਸਰ ਸਾਰੀ ਸਾਰੀ ਹੈਗਾ, ਜਿੱਥੇ ਕੋਈ ਐਸੋਸੀਏਸ਼ਨ ਸਟਰੋਂਗ ਹੈ ਉੱਥੇ ਉਹ ਐਜੀਟੇਸ਼ਨ ਕਰ ਦਿੰਦੀ ਹੈ, ਜਿੱਥੇ ਕੋਈ ਐਜੀਟੇਸ਼ਨ ਸਟਰੋਂਗ ਨਹੀਂ ਹੈਗੀ ਉੱਥੇ ਐਸੇ ਚੱਲੀ ਜਾਂਦਾ। ਸਾਡੀ ਜ਼ਿਲ੍ਹਾ ਐਸੋਸੀਏਸ਼ਨ ਇੱਕ ਸੌ ਸੱਠ ਦੇ ਇੱਕ ਸੌ ਸੱਠ ਭੱਠੇ ਇੱਕ ਮਾਲਾ ਦੇ ਮਣਕੇ ਨੇ। ਅਸੀਂ ਸਾਰ ਹਰ ਟਾਈਮ ਇਕੱਠੇ ਹਾਂ। ਅਸੀਂ ਇਹ ਸੰਘਰਸ਼ ਕੀਤਾ ਕਿਉਂਕਿ ਤੁਹਾਨੂੰ ਪਤਾ ਹੈ ਮਾਈਨਿੰਗ ਦਾ ਮੁੱਦਾ ਪਿਛਲੇ ਦਿਨਾਂ ਤੋਂ ਸਾਡੇ ਕਿੰਨਾ ਗਲ ਪਿਆ ਹੋਇਆ, ਮਾਈਨਿੰਗ ਦਾ, ਜੀਐਸਟੀ ਦਾ। ਅਸੀਂ ਸਰ ਬਰਬਾਦ ਹੋਏ ਪਏ ਨੇ ਭੱਠਾ ਮਾਲਕ। ਇਹ ਜਿਹੜੀਆਂ ਗੱਲਾਂ ਨੇਗੀਆਂ ਕੋਈ ਚਾਅ ਨੂੰ ਨਹੀਂ ਕਰਦਾ, ਇਹ ਕੋਈ ਮੰਨ ਲੈ ਕੋਈ ਖੁਸ਼ੀ ਨਾਲ ਜਾਂ ਕਿਸੇ ਦੇ ਇੱਕ ਬੰਦੇ ਦੇ ਵਿਰੋਧ ਕਰਨ ਨਾਲ ਨਹੀਂ ਕਰਦਾ ਕੋਈ, ਇਹ ਸਾਰਿਆਂ ਦੇ ਮਨ ਦੁਖੀ ਨੇ, ਤਾਂ ਕਰਕੇ ਅਸੀਂ ਇਸ ਨੌਬਤ ਤੱਕ ਆਏ ਹਾਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਅਸ਼ਵਨੀ ਕੁਮਾਰ, ਮੈਂ ਲਹਿਰੇ ਗਾਗੇ ਦਾ ਭੱਠਾ ਐਸੋਸੀਏਸ਼ਨ ਦਾ ਪ੍ਰਧਾਨ ਆ ਜੀ।
ਪ੍ਰਧਾਨ ਸਾਹਿਬ, ਅੱਜ ਜਿਹੜਾ ਧਰਨਾ ਲਾਇਆ ਸੀ ਕਿਹਦੇ ਵਾਸਤੇ ਲਾਇਆ ਸੀਗਾ, ਕੀ ਰੀਜ਼ਨ ਹੈਗਾ? ਕਿਉਂਕਿ
ਇਹ ਜੀ ਸਾਡਾ ਹੀ ਭੱਠਾ ਮਾਲਕ ਸਾਡਾ ਮੈਂਬਰ ਸੀ, ਨਾਲ ਯੂਨੀਅਨ ਦੇ ਨਾਲ ਐਸੋਸੀਏਸ਼ਨ ਨਾਲ ਖੜਾ ਸੀ।
ਸਾਬਕਾ ਪ੍ਰਧਾਨ।
ਸਾਬਕਾ ਪ੍ਰਧਾਨ ਹੈ ਸਾਡੇ ਸੰਦੀਪ ਕੁਮਾਰ, ਤੇ ਉਹ ਜੋ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਪੰਦਰਾਂ ਗਿਆਰਾਂ ਤੱਕ ਸਾਡੇ ਅਸੀਂ ਇੱਕ ਡੇਟ ਮਿੱਥੀ ਸੀ, ਸਾਰੇ ਭੱਠਾ ਮਾਲਕਾਂ ਨੇ ਸਹਿਮਤੀ ਦਿੰਦੇ ਹੋਏ ਆਪਣੇ ਆਪਣੇ ਕੈਫੀਡੇਵਿਟ ਜਿਹੜੇ ਡਿਸਟ੍ਰਿਕਟ ਸੰਗਰੂਰ ਐਸੋਸੀਏਸ਼ਨ ਨੂੰ ਸੌਂਪੇ ਗਏ ਸੀ ਵੀ ਅਸੀਂ ਕੋਈ ਵੀ ਇਹਨਾਂ ਡੇਟਾਂ ਤੋਂ ਪਹਿਲਾਂ ਪਥੇਰ ਦਾ ਕੰਮ ਸ਼ੁਰੂ ਨਹੀਂ ਕਰੇਗਾ ਤੇ ਅੱਗ ਨਹੀਂ ਦੇਗਾ। ਪੰਦਰਾਂ ਗਿਆਰਾਂ ਡੇਟ ਮਿੱਥੀ ਹੋਣ ਦੇ ਬਾਵਜੂਦ ਵੀ ਉਹਨੇ ਕੱਲ੍ਹ ਰਾਤ ਜਿਹੜਾ ਅੱਗ ਦੇ ਕੇ ਭੱਠਾ ਸ਼ੁਰੂ ਕਰ ਦਿੱਤਾ। ਅਸੀਂ ਸਾਰੇ ਇਕੱਠੇ ਹੋ ਕੇ ਬਹੁਤ ਮਿੰਨਤਾਂ ਕਰੀਆਂ, ਹੱਥ ਬੰਨੇ ਵੀ ਨਾ ਤੁਸੀਂ ਇਹਨੂੰ ਭੱਠੇ ਨੂੰ ਨਾ ਚਲਾਓ, ਬੰਦ ਕਰ ਦਿਓ। ਸਾਰਾ ਜ਼ਿਲ੍ਹਾ, ਪੂਰੇ ਜ਼ਿਲ੍ਹੇ ਦੇ ਵਿੱਚ ਅੱਜ ਇੱਕੋ ਹੀ ਭੱਠਾ ਜਿਹੜਾ ਰਾਤ ਚਲਾਇਆ ਗਿਆ, ਪਰ ਉਹਨਾਂ ਨੇ ਸਾਡੀ ਅਸੀਂ ਭੱਠੇ ਦੇ ਜਾਣ ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤਾਂ ਸਾਰੇ ਅਸੀਂ ਐਸੋਸੀਏਸ਼ਨ ਵੱਖ-ਵੱਖ ਬਲਾਕਾਂ ਤੋਂ ਸਾਡੇ ਪ੍ਰਧਾਨ ਜੀ ਆਏ ਹੋਏ ਨੇ ਸਾਰੇ, ਸੁਨਾਮ ਤੋਂ, ਦਿੜਬੇ ਤੋਂ, ਤੇ ਅਸੀਂ ਫਿਰ ਉਹਦੇ ਖਿਲਾਫ ਮਤਲਬ ਪ੍ਰੋਟੈਸਟ ਕੀਤਾ ਜੀ।
ਉਹਨਾਂ ਨੂੰ ਭੱਠੇ ਐਸੋਸੀਏਸ਼ਨ ਚੋਂ ਬਾਹਰ ਕੱਢ।
ਬਿਲਕੁਲ ਜੀ, ਇਹੋ ਜਿਹੇ ਬੰਦੇ ਲਈ ਭੱਠਾ ਐਸੋਸੀਏਸ਼ਨ ਸਾਡੀ ਇੱਕ ਇਹਦੇ ਵਿੱਚ ਕੋਈ ਜਗ੍ਹਾ ਨਹੀਂ ਜੀ, ਨਾ ਅੱਜ ਹੈ ਤੇ ਨਾ ਕੱਲ੍ਹ ਨੂੰ ਮਿਲੂਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਬਾਕੀ ਭੱਠਾ ਸਾਥੀਆਂ ਨੂੰ ਵੀ ਇਹੀ ਅਪੀਲ ਕਰਦਾ ਵੀ ਇਹੋ ਜਿਹੇ ਅਨਸਰਾਂ ਮਗਰ ਲੱਗ ਕੇ ਕੋਈ ਵੀ ਹੋਰ ਪਹਿਲ ਕਦਮੀ ਨਾ ਕਰਿਓ। ਜਿੱਦਾਂ ਇਹਨਾਂ ਨਾਲ ਜੋ ਹੋਇਆ ਇਸ ਤੋਂ ਵੱਧ ਚੜ੍ਹ ਕੇ ਉਹਨਾਂ ਨਾਲ ਨਜਿੱਠਿਆ ਜਾਊਗਾ। ਇਸ ਲਈ ਤੁਹਾਡਾ ਮੈਂ ਸਾਰਿਆਂ ਨੂੰ ਮਤਲਬ ਤੁਹਾਡੇ ਰਾਹੀਂ ਅਪੀਲ ਇਹ ਕਰਦਾ।
ਜੀ।
ਜਗਦੀਸ਼ ਰਾਏ, ਮੈਸੇਜ ਥਿੰਦ ਬ੍ਰਿਕਸ ਕੰਪਨੀ, ਮਕੌੜ ਸਾਹਿਬ।
ਅੱਛਾ, ਤੁਹਾਡੇ ਇੱਥੇ ਭੱਠੇ ਦੇ ਅੱਗੇ ਅੱਜ ਧਰਨਾ ਲਾਇਆ ਗਿਆ ਸੀ ਤੁਹਾਡੀ ਭੱਠਾ ਐਸੋਸੀਏਸ਼ਨ ਵੱਲੋਂ, ਮਾਮਲਾ ਕੀ ਹੈ ਪੂਰਾ?
ਮਾਮਲਾ ਜ਼ਿਲ੍ਹਾ ਐਸੋਸੀਏਸ਼ਨ ਵੱਲੋਂ ਪੰਦਰਾਂ ਪੰਜ ਦੋ ਹਜ਼ਾਰ ਪੱਚੀ ਨੂੰ ਭੱਠੇ ਬੰਦ ਕਰਨ ਦਾ ਸੀ ਤੇ ਪੰਦਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਅੱਗ ਦੇਣ ਦਾ ਸੀ। ਅਸੀਂ ਭੱਠਾ ਪੰਦਰਾਂ ਪੰਜ ਨੂੰ ਬੰਦ ਕਰ ਦਿੱਤਾ ਸੀ। ਬੰਦ ਕਰਨ ਤੋਂ ਬਾਅਦ ਕੁਝ ਭੱਠੇ ਇੱਥੇ ਚੱਲਦੇ ਰਹੇ, ਸਾਡਾ ਭੱਠਾ ਬੰਦ ਰਿਹਾ। ਅਸੀਂ ਸਾਡੀ ਕੱਚੀ ਇੱਟ ਵੀ ਬਹੁਤ ਖਰਾਬ ਹੋਈ ਤੇ ਭੱਠੇ ਨੂੰ ਹੋਰ ਵੀ ਲਾਸ ਹੋਇਆ, ਇੱਟ ਸਾਡੇ ਕੋਲੇ ਖਤਮ ਹੋ ਗਈ। ਲੋਕਾਂ ਦੀ ਡਿਮਾਂਡ ਸੀ ਵੀ ਇੱਟ ਸਾਨੂੰ ਮਿਲੇ, ਪੰਚਾਇਤਾਂ ਅੱਗੇ ਮੁੜਦੀਆਂ ਸੀ ਤੇ ਅਸੀਂ ਮਤਲਬ ਅੱਜ ਅੱਗ ਦਿੱਤੀ ਹੈ, ਅੱਗ ਦੇ ਵੀ ਵਿਰੋਧ ਦੇ ਵਿੱਚ ਇਹ ਧਰਨਾ ਲਾਇਆ।
ਇਹ ਜਿਹੜੇ ਭੱਠੇ ਬੰਦ ਦਾ ਤੁਸੀਂ ਦੱਸਿਆ ਵੀ ਪੰਦਰਾਂ ਪੰਜ ਤੋਂ ਪੰਦਰਾਂ ਗਿਆਰਾਂ, ਇਹ ਇਕੱਲਾ ਸੰਗਰੂਰ ਜ਼ਿਲ੍ਹਾ ਜਾਂ ਪੂਰੇ ਪੰਜਾਬ ਦੇ ਵਿੱਚ ਬੰਦ ਨੇ?
ਨਹੀਂ, ਇਹ ਤਾਂ ਇਹਨਾਂ ਨੇ ਸੰਗਰੂਰ ਜ਼ਿਲ੍ਹੇ 'ਚ ਕਰਿਆ। ਵੈਸੇ ਭੱਠਾ ਪਟਿਆਲੇ ਚੱਲ ਰਹੇ ਨੇ, ਮਾਨਸਾ ਡਿਸਟ੍ਰਿਕਟ ਚੱਲ ਰਿਹਾ, ਬਠਿੰਡਾ ਡਿਸਟ੍ਰਿਕਟ ਚੱਲ ਰਿਹਾ। ਉੱਥੇ ਰੇਟਾਂ ਇੱਟਾਂ ਦੇ ਰੇਟ ਵੀ ਠੀਕ ਨੇ, ਉਰੇ ਰੇਟ ਵੀ ਨਜਾਇਜ਼ ਹੋ ਕੇ ਬੰਦ ਕਰਨ।
ਜਿਵੇਂ ਸੰਗਰੂਰ ਜ਼ਿਲ੍ਹੇ 'ਚ ਇੱਥੇ ਦੀ ਗੱਲ ਕਰੀਏ ਆਪਾਂ ਚੁਹੱਤਰ ਪਚੱਤਰ ਸੌ ਰੇਟ ਜਿੰਨਾ ਪਤਾ ਕੀਤਾ ਮੈਂ, ਪਟਿਆਲੇ ਜ਼ਿਲ੍ਹੇ ਦੇ ਪਾਤੜਾਂ ਇਲਾਕੇ ਦੀ ਗੱਲ ਕਰੋ ਉੱਥੇ ਬਾਹਰ ਤਰੇਹਠ ਸੌ ਚੱਲ ਰਿਹਾ ਜਾਂ ਪੰਜ ਮਹੀਨੇ ਪਹਿਲਾਂ ਪਚਵੰਜਾ ਛਪੰਜਾ ਸੌ। ਲੱਗਦਾ ਨਹੀਂ ਵੀ ਜਿਹੜੇ ਆਮ ਲੋਕ ਗਰੀਬ ਪਰਿਵਾਰ ਜਿਵੇਂ ਘਰਾਂ ਦਾ ਨੁਕਸਾਨ ਬਣਾਉਣੇ ਬਹੁਤ ਔਖੇ ਹੋ ਗਏ?
ਇਹ ਤਾਂ ਬਿਲਕੁਲ ਹੈ, ਨੇਚਰਲੀ ਹੈ। ਜਦੋਂ ਇੱਕ ਚੀਜ਼ ਮਹਿੰਗੀ ਮਿਲੂਗੀ, ਗਰੀਬ ਪਰਿਵਾਰ ਤੋਂ ਪਹੁੰਚ ਤੋਂ ਬਾਹਰ ਹੈ ਤੇ ਪੰਚਾਇਤਾਂ ਦੇ ਕੰਮ ਰੁਕ ਰਹੇ ਨੇ ਜੇ ਪ੍ਰੋਪਰ ਇੱਟ ਨਹੀਂ ਮਿਲ ਰਹੀ, ਇਹਦਾ ਨੁਕਸਾਨ ਤਾਂ ਹੀ ਗਿਆ ਸਮਾਜ ਨੂੰ।
ਹੂੰ ਤੇ ਇਹ ਜਿਹੜੇ ਬੰਦ ਕਰਵਾਉਣ ਦੀ ਗੱਲ ਕਰ ਰਹੇ ਨੇ ਭੱਠਾ ਐਸੋਸੀਏਸ਼ਨ ਨਾਲ ਅੱਜ ਧਰਨਾ ਲਾਇਆ, ਇਹਨਾਂ ਨੂੰ ਬੰਦ ਕਰਵਾ ਕੇ ਇਹਨਾਂ ਦਾ ਕੀ ਫਾਇਦਾ ਹੈਗਾ?
ਬੰਦ ਕਰਾਉਣ ਨੇ ਜਿਹੜੇ ਬੰਦਿਆਂ ਨੇ ਪੰਦਰਾਂ ਪੰਜ ਨੂੰ ਬੰਦ ਨਹੀਂ ਕੀਤੇ, ਇਹ ਉਹੀ ਉਹੀ ਬੰਦੇ ਨੇ ਬੰਦ ਕਰਾਉਣ ਵਾਲੇ।
ਹੂੰ ਹੂੰ
ਇਹਨਾਂ ਨੇ ਵੀ ਮਾਲ ਪਏ ਨੇ ਦੋ ਦੋ ਮਹੀਨੇ ਇਹਨਾਂ ਨੇ ਐਡਵਾਂਸ ਚਲਾਇਆ, ਵੀਹ ਵੀਹ ਲੱਖ ਇੱਟਾਂ ਨੇ ਐਡਵਾਂਸ ਵੱਧ ਬਣਾ ਲਈ ਸਾਡੇ ਨਾਲ। ਇਹ ਤਾਂ ਅੱਜ ਬੰਦ ਕਰਾਉਣ ਦੇ ਵਿਰੋਧ ਚ ਨੇ।
ਵੀ ਰੇਟ ਵਧੂਗਾ ਇਹ ਚੀਜ਼ ਹੈ?
ਰੇਟ ਜਦੋਂ ਇਹ ਭੱਠਾ ਸਾਡਾ ਚੱਲੂਗਾ ਨਹੀਂ, ਇਹ ਰੇਟ ਆਪਦਾ ਹੀ ਦੇਣਗੇ ਫਿਰ।
ਹੂੰ
ਰੇਟ ਵਧਾ ਕੇ ਲਾਣਗੇ ਗਾਹਕ ਨੂੰ, ਹੋਰ ਕੀ ਕਰਨਾ।
ਕੀ ਇਦਾਂ ਬੰਦ ਕਰਵਾਇਆ ਜਾ ਸਕਦਾ ਭੱਠਾ ਕਿਸੇ ਨੂੰ?
ਨਾ ਕੋਈ ਸਰਕਾਰ ਦੀ ਕੋਈ ਪਾਲਿਸੀ ਨਹੀਂ ਅਸੀਂ ਇਹਦਾ ਪ- ਕਾਰੋਬਾਰ ਹੈ, ਕਿਸੇ ਕੋਈ ਬੰਦਾ ਪਹਿਲਾਂ ਕਰ ਲੋ, ਕੋਈ ਪਿੱਛੋਂ ਕਰ ਲੋ।
ਹੂੰ ਹੂੰ
ਇਹਦੇ ਵਿੱਚ ਤਾਂ ਇੱਕ ਇਹਨਾਂ ਨੇ ਤਾਂ ਆਪਦੀ ਮੋਨੋਪੋਲੀ ਬਣਾਉਣ ਵਾਸਤੇ ਕੰਮ ਕਰਿਆ ਸਰ।
ਹੂੰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਇਹੀ ਕਰਦੇ ਆ ਵੀ ਸਾਡੇ ਭੱਠੇ ਨੂੰ ਕਿਸੇ ਕੋਈ ਜੇ ਨੁਕਸਾਨ ਪਹੁੰਚਾਉਂਦੇ ਨੇ, ਸਾਡੀ ਮਦਦ ਕੀਤੀ ਜਾਵੇ।